ਸੇ 7 ਸਾਲ ਹੋ ਗਏ ਬਾਜੀ ਭਾਈ ਪਾਪਾ ਵੀ ਹੀ ਕਿ ਜਾਂ ਉੱਥੇ ਹੀ ਨਹੀਂ 5 ਸਾਲ ਹੋ ਗਏ ਨਹੀਂ ਆਇਆ ਜੇ ਹੋਣੇ ਆਉਣਾ ਹੀ ਉਹਨੇ ਬਾਜੀ ਚਾਹਾਰਕ ਮਹੀਨੇ ਬਾਜਰਾ ਗਏ ਉਹਨੇ ਆ ਜਾਣਾ ਸੀ ਆ ਪਿਆ ਗੋਣ ਕਰਕੇ ਉਹਦੀ ਜਦਤ ਹੋ ਗਈ ਉੱਥੇ ਮੇਰੀ ਗੱਲ ਬਾਤ ਪਹਿਲਾਂ ਵੀ ਮੇਰੀ ਗੱਲ ਹੋਇਆ ਉੱਥੇ ਉੱਥੇ ਹੌਸਪੀਟਲ ਦਾ ਅਗਲ ਕੀਤਾ ਉਹਨਾਂ ਨੇ ਮੇਰੀ ਗੱਲ ਹੁੰਦੀ ਰਹੀ ਅੰਨਾ ਮਮੀ ਜਿੰਦਾਰਾ ਕਰੀ ਹਾਏ ਮੁੜ ਕੇ ਨਹੀਂ ਫੋਨ ਮੈਨੂੰ ਆਇਆ ਮੈਨੂੰ ਮੰਮੀ ਕੌਣ ਆਗੂ ਗਵਾਜੀ ਮੈਨੂੰ ਮੰਮੀ ਕੌਣ ਆਗੂ ਮੇਰਾ ਕੋਈ ਬੇੜਾ ਹੀ ਬੇੜਾ ਹੀ ਔਰ ਮੇਰਾ ਕੋਈ ਬੱਚਾ ਨਹੀਂ ਬਾਜੀ ਮੇਰਾ ਕੋਈ ਬੱਚਾ ਨਹੀਂ ਔਰ ਡਾਕੂ ਹੈ ਬਾਜੀ ਉਮਰ 27 ਸਾਲ ਦੀ ਹਾਂ ਕੰਗਏ ਬੇੜਾ ਕਮਾਈ ਕਰਨ ਚਲ ਗਿਆ ਤੇ ਜੀ ਬਾਡੀ ਬੈਲੋਂ ਵਾਲਾ ਸੇਤੀ ਸੇਤੀ ਮੈਂ ਪੈਰਾਈ ਕੀਤੀ ਜਾਏ ਉਹ ਲਈ ਸਰਕਾਰ ਨੂੰ ਬੇਨਤੀ ਆ ਤੇ ਸਰਕਾਰ ਨੂੰ ਬੇਨਤੀ ਆ ਮੈਨੂੰ ਕੱਲਾ ਕੱਲਾ ਮੈਂ ਕੱਲਾ ਬੇਤਾ ਸੀ ਉਹਦੇ ਮੂਹਰੇ ਦੇਖੀਦਾ ਸੀ ਹਾਂ ਜੀ ਮੈਂ ਪੁਨਿਰੀ ਕਰੀਦੀ ਠੀਕ ਉਹ ਜੀ ਦਾ ਕੰਮ ਕਰੀਦਾ ਮੈਂ ਮਾਣਾ ਮੋਟਾ ਵੀਲਾ ਹੈ ਠੀਕ ਹਾਂ ਜੀ ਬਲਵਿੰਦਰ ਸਿੰਘ ਕੀ ਲੱਗਦੀ ਮਮਾ ਜੀ ਕਿੰਨੀ ਮੜੀ ਮੜੀ ਦੀ 27 ਸਾਲ ਵਿਆਹ ਆ ਹੀ ਕਰਨ ਮੈਂ ਅਨਮੈਰਿਡ ਸੀ ਕੀ ਪੀਰ ਕਰਦੇ ਕੀ ਲੈ ਬਈ ਸਰਕਾਰ ਨੇ ਕਰੀ ਕਰਦੇ ਆ ਕਿ ਜੋ ਵੀ ਪੰਜਾਬ ਦੇ ਨੌਜਵਾਨ ਆ ਉਹਨਾਂ ਨੂੰ ਇੱਥੇ ਰੋਜ਼ਗਾਰ ਦਿੱਤਾ ਜਾਵੇ ਗੌਰਮੈਂਟ ਨੂੰ ਹਾਂ ਜੀ ਤੇ ਜਿਹੜੇ ਬਾਹਰ ਜਾ ਜਾਣ ਬੱਚੇ ਇੱਥੇ ਆਪਣੇ ਮਾਪਿਆਂ ਦਾ ਖਿਆਲ ਰੱਖਣ ਉਹਨਾਂ ਦੀ ਦੇਖਭਾਲ ਕਰਨ ਇਸ ਸਰਕਾਰ ਨੂੰ ਇਹ ਹੀ ਬੇਨਤੀ ਹੈ ਕਿ ਬੱਚੇ ਜਿਹੜੇ ਹਿੰਦੁਸਤਾਨ ਦੇ ਬਾਹਰ ਨਾ ਜਾਣ ਤੇ ਇੱਥੇ ਹੀ ਇਹਨਾਂ ਦਾ ਰਜਗਾਰ ਦਿੱਤਾ ਜਾਵੇ ਤੇ ਬਾਹਰ ਦੇ ਪੰਜਾਬ ਦੀ ਜਵਾਨੀ ਜਿਹੜੀ ਬਾਹਰ ਜਾਂਦੀ ਹੈ ਉਹ ਨਾ ਰਹੇ ਤੇ ਬੱਚਿਆਂ ਮਾਪਿਆਂ ਨੂੰ ਵੀ ਇੱਥੇ ਸਹੂਲਤ ਹੋਵੇ ਬੱਚਿਆਂ ਦਾ ਵੀ ਸੁੱਖ ਸ਼ਾਂਤੀ ਰਹੇ ਹਾਂਜੀ ਸਰਕਾਰ ਨੂੰ ਵੀ ਮੈਸੇਜ ਕਰਦੇ ਜੀ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਕਿ ਉਹ ਬੱਚੇ ਦੀ ਡੈੱਡ ਬੋਡੀ ਜਿਹੜੀ ਇੱਥੇ ਆਈ ਉਹ ਮੈਨੂੰ ਦੱਸ ਜੀ ਮੈਂ ਬਰਨਾਲਾ ਬੰਕਰ ਤੋਂ ਹਾਂ ਤਿੰਨ ਦਿਨ ਪਹਿਲਾਂ ਸਾਡੇ ਹੀ ਗਵੰਡ ਇੰਜੀਨੀਅਰ ਮਲ ਸਿੰਘ ਜੀ ਕੈਨੇਡੀਆ ਦੀ ਹਾਂਗਕਾਂਗ ਦੇ ਵਿੱਚ ਅਚਾਨਕ ਹਾਰਟ ਅਟੈਕ ਹੋਣ ਦੇ ਕਾਰਨ ਕੇ ਮੌਤ ਹੋ ਚੁੱਕੀ ਹੈ ਉਹਨਾਂ ਦੇ ਪਿਤਾ ਜਿਹੜੇ ਸਰਜਨ ਸਿੰਘ ਨੇ ਉਹ ਪਿੰਡਾਂ ਪਿੰਡਾਂ ਵਿੱਚ ਸਬਜ਼ੀ ਵੇਚਦੇ ਨੇ ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ ਅੱਜ 3 ਦਿਨ ਪਹਿਲਾਂ ਹੀ ਉਹਨਾਂ ਦਾ ਘਰ ਫੋਨ ਆਇਆ ਸੀ ਕਿ ਇਹਨਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਚੁੱਕੀ ਹੈ ਸਾਨੂੰ ਪਤਾ ਲੱਗਾ ਪੂਰੇ ਪਿੰਡ ਵੱਸ ਜਿਹੜੇ ਨਾਲ ਘਰ ਵਿੱਚ ਆਏ ਸ਼ੋਕ ਦੀ ਲਹਿਰ ਜਿਹੜੇ ਪੂਰੇ ਪਿੰਡ ਵਿੱਚ ਪਾਈ ਗਈ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜੇ ਇਹ ਬੱਚੇ ਨੌਕਰੀਆਂ ਦੇਣ ਬੱਚਿਆਂ ਨੂੰ ਤੇ ਸਾਡੇ ਬੱਚਾ ਨੂੰ ਕੀ ਲੋੜ ਹੈ ਬਾਹਰ ਜਾਣ ਦੀ ਅੱਜ ਉਹਨਾਂ ਦੇ ਘਰ ਵਿੱਚ ਕੋਈ ਜੀ ਨਹੀਂ ਹੈ ਮਗਰ ਇਕੱਲਾ-ਇਕੱਲਾ ਉਹਨਾਂ ਦਾ ਬੇਟਾ ਸੀ ਕੋਈ ਉਹਨਾਂ ਦੀ ਬੇਟੀ ਨਹੀਂ ਹੈ ਉਹਦੀ ਸ਼ਾਦੀ ਵੀ ਨਹੀਂ ਹੋਈ 7 ਸਾਲ ਪਹਿਲਾਂ ਉਹ ਬਾਹਰ ਗਿਆ ਸੀ ਅੱਜ ਉਹ ਮ੍ਰਿਤੂ ਦੇ ਰੂਪ ਵਿੱਚ ਪਿੰਡ ਵਾਪਸ ਆ ਰਿਹਾ ਹੈ ਮੈਂ ਬਸ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਸੈਂਟਰ ਗਵਰਨਮੈਂਟ ਤੋਂ ਮੰਗ ਕਰਦਾ ਹਾਂ ਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਗੱਲ ਸੁਣੀ ਜਾਵੇ ਉਹਨਾਂ ਦੇ ਬੱਚੇ ਦੀ ਜਿਹੜੀ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਸਾਨੂੰ ਜਿਹੜੀ ਇਸ ਪਰਿਵਾਰ ਨੂੰ ਜਿਹੜੀ ਪਹੁੰਚਾਈ ਜਾਵੇ and